ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Mannat Designer Boutique Faridkot ਤੋਂ। ਅੱਜ ਆਪਾਂ ਇੱਕ ਹੋਰ ਡਿਜ਼ਾਈਨ ਜਿਹੜਾ ਰੈਡੀ ਕੀਤਾ ਏ। ਇਹ ਸੈਂਟਰ ਪੈਨਲਸ ਹੈ ਜੀ, ਇਹਦੇ ਵਿੱਚ ਛੋਟਾ ਜਿਹਾ ਫਲਾਵਰ ਹੈ ਤੇ ਇਹ ਸਟੱਫ ਹੈ ਲਾਈਨਾਂ ਵਾਲੀ ਜਿਹੜੀ ਜਾਰਜਟ ਹੈ, ਉਹ ਵਾਲਾ ਸਟੱਫ ਹੈ ਇਹ। ਦੇਖੋ, ਇਹਦੇ ਨਾਲ ਦੇ ਤਿੰਨ ਸੂਟ ਰੈਡੀ ਹੋਏ ਸੀਗੇ, ਦੋ ਸੂਟ ਚਲੇ ਗਏ ਆ, ਇੱਕ ਸੂਟ ਹੈ ਆਪਣੇ ਕੋਲ। ਲਵੈਂਡਰ ਸ਼ੇਡ ਦਾ ਸੂਟ ਹੈ, ਥੋੜ੍ਹਾ ਜਿਹਾ ਲਾਈਟ ਆ ਰਿਹਾ ਕਲਰ ਵੀਡੀਓ ਦੇ ਵਿੱਚ। ਇਹ ਇਹਦਾ ਫਰੰਟ ਹੈ, ਆ ਇੱਧਰ ਇਹਦੀ ਸਲੀਵਸ ਦਾ ਵਰਕ ਹੈ। ਬਹੁਤ ਹੀ ਸੋਹਣਾ ਜਿਹੜਾ ਵਰਕ ਹੋਇਆ ਵਾ, ਬਹੁਤ ਸਫਾਈ ਨਾਲ ਵਰਕ ਹੋਇਆ। ਇਹ ਸੈਂਟਰ ਪੈਨਲਸ ਹੈ ਜੀ। ਕਿਸੇ ਨੂੰ ਵੀ ਇਹ ਸੂਟ ਚਾਹੀਦਾ ਹੋਵੇ, ਤੁਸੀਂ ਸਾਨੂੰ ਡਾਇਰੈਕਟ ਮੈਸੇਜ ਕਰ ਸਕਦੇ ਹੋ WhatsApp 'ਤੇ ਜਾਂ ਇੰਸਟਾ 'ਤੇ, ਜਿੱਦਾਂ ਮਰਜ਼ੀ, ਤੇ ਸੂਟ ਬੁੱਕ ਕਰਵਾ ਸਕਦੇ ਹੋ। ਜੇ ਤੁਸੀਂ ਕਿਸੇ ਹੋਰ ਕਲਰ ਦੇ ਵਿੱਚ ਇਹਨੂੰ ਕਸਟਮਾਈਜ਼ ਕਰਵਾਉਣਾ ਤਾਂ ਉਹ ਵੀ ਕਰਵਾ ਸਕਦੇ ਹੋ। Thank you.